ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ hoshiarpur news ਦੇ ਨਾਲ ਤੇ ਮੈਂ chetan kashyap। ਸੋ ਦੋਸਤੋ, ਅੱਜ ਅਸੀਂ ਗੱਲਬਾਤ ਕਰਾਂਗੇ aam aadmi party ਦੇ ਵਿਧਾਇਕ ਡਾਕਟਰ ਰਵਜੋਤ ਸਿੰਘ ਹੁਣਾਂ ਬਾਬਤ। ਸਭ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਡਾਕਟਰ ਰਵਜੋਤ ਸਿੰਘ ਇੱਕ ਅਜਿਹੀ ਸ਼ਖਸੀਅਤ ਹੈ ਜੋ ਕਿ punjab ਦੇ ਸਾਰੇ ਵਿਧਾਇਕਾਂ ਚੋਂ ਸਭ ਤੋਂ ਸ਼ਰੀਫ ਤੇ ਸਾਊ ਵਿਧਾਇਕ ਵਜੋਂ ਜਾਣੇ ਜਾਂਦੇ ਨੇ। ਚਾਹੇ ਉਹਨਾਂ ਦੇ ਵਿਵਹਾਰ ਦੀ ਗੱਲ ਕਰੀਏ, ਚਾਹੇ ਉਹਨਾਂ ਦੇ ਨਾਲ ਮੁਲਾਕਾਤ ਦੀ ਗੱਲ ਕਰੀਏ, ਤਾਂ ਜੋ ਵੀ ਵਿਅਕਤੀ ਇੱਕ ਵਾਰ ਡਾਕਟਰ ਰਵਜੋਤ ਨੂੰ ਮਿਲਦਾ ਹੈ ਤਾਂ ਉਹਨਾਂ ਦਾ ਮੁਰੀਦ ਹੈ ਜਿਹੜਾ ਉਹ ਜ਼ਰੂਰ ਹੋ ਜਾਂਦਾ, ਕਿਉਂਕਿ ਜੋ ਉਹਨਾਂ ਦੇ ਬੋਲਣ ਦਾ ਸਲੀਕਾ ਹੈ, ਜੋ ਲਹਿਜ਼ਾ ਹੈ, ਉਹ ਹਰ ਇੱਕ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਵਾਲਾ ਹੁੰਦਾ ਹੈ। ਸੋ ਅੱਜ ਗੱਲਬਾਤ ਕਰਾਂਗੇ, ਕਿਉਂਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ punjab ਦੇ ਵਿੱਚ aam aadmi party ਨੂੰ ਇੱਕ ਵੱਡੀ ਹਾਰ ਦਾ ਮੂੰਹ ਵੇਖਣਾ ਪਿਆ ਹੈ, ਤਾਂ ਹਰ ਇੱਕ ਮੰਤਰੀ ਦੀ ਕਾਰਗੁਜ਼ਾਰੀ ਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ। punjab ਭਰ ਦੇ ਵਿੱਚ ਜਿੰਨੇ ਵੀ ਕੈਬਨਿਟ ਮੰਤਰੀ ਨੇ, ਜ਼ਿਆਦਾਤਰ ਕੈਬਨਿਟ ਮੰਤਰੀ ਆਪਣੇ ਆਪਣੇ ਹਲਕੇ ਦੇ ਵਿੱਚੋਂ ਹਾਰੇ ਨੇ। ਸੋ ਹੁਣ ਲਗਾਤਾਰ punjab ਦੇ ਮੁੱਖ ਮੰਤਰੀ bhagwant mann ਵੱਲੋਂ ਆਪਣੇ ਮੰਤਰੀਆਂ ਦੇ ਨਾਲ, ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਜਾਂ ਚੇਅਰਮੈਨਾਂ ਦੇ ਨਾਲ, ਜਿੰਨੇ ਵੀ ਸਿਰਕੱਢ ਆਗੂ ਨੇ ਉਹਨਾਂ ਦੇ ਨਾਲ ਮੁਲਾਕਾਤਾਂ ਕੀਤੀਆਂ ਜਾ ਰਹੀਆਂ ਨੇ। ਤਾਂ ਅੱਜ ਵੀ ਮੁੱਖ ਮੰਤਰੀ ਵੱਲੋਂ ਸੀਨੀਅਰ ਆਗੂਆਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਸੋ ਇਸ ਦਰਮਿਆਨ ਜੇਕਰ ਆਪਾਂ ਮੰਤਰੀ ਮੰਡਲ ਦੀ ਗੱਲ ਕਰੀਏ ਤਾਂ ਇੱਕ ਵਾਰ ਮੁੜ ਤੋਂ ਚਰਚਾ ਛਿੜ ਚੁੱਕੀ ਹੈ ਕਿ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ aam aadmi party ਜਾਂ ਮੁੱਖ ਮੰਤਰੀ bhagwant mann punjab ਦੇ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਕਰ ਸਕਦੀ ਹੈ। ਸੋ ਜਿਸ ਤਰ੍ਹਾਂ ਦੀ ਕਾਰਗੁਜ਼ਾਰੀ ਮੰਤਰੀਆਂ ਦੀ ਰਹੀ ਹੈ, ਸੋ ਜਿਨ੍ਹਾਂ ਮੰਤਰੀਆਂ ਦਾ punjab ਦੇ ਵਿੱਚ ਜ਼ਿਆਦਾ ਵਿਰੋਧ ਹੈ ਜਾਂ ਜਿਨ੍ਹਾਂ ਦਾ ਜਿਨ੍ਹਾਂ ਦੀ ਕਾਰਗੁਜ਼ਾਰੀ ਬੇਹੱਦ ਮਾੜੀ ਹੈ, ਤਾਂ ਉਹਨਾਂ ਨੂੰ ਮੈਨੂੰ ਲੱਗਦਾ ਕਿ ਜ਼ਰੂਰ ਖੁੱਡੇ ਲਾਈਨ ਲਗਾਉਣਾ ਵੀ ਚਾਹੀਦਾ ਹੈ ਮਾਨ ਸਾਹਿਬ ਨੂੰ, ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਪਾਰਟੀ ਨੂੰ ਬਚਾਉਣਾ ਹੈ ਜਾਂ ਦੋ ਹਜ਼ਾਰ ਸਤਾਈ ਦੇ ਵਿੱਚ ਮੁੜ ਉਹ punjab ਦੀ ਸੱਤਾ ਤੇ ਕਾਬਜ਼ ਹੋਣਾ ਚਾਹੁੰਦੇ ਨੇ। ਸੋ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਚਿੰਪਾ ਦੀ ਕਾਰਗੁਜ਼ਾਰੀ ਕਿੰਨੀ ਕੁ ਵਧੀਆ ਰਹੀ ਹੈ ਜਾਂ ਕਿੰਨੀ ਕੁ ਵਿਵਾਦਾਂ ਦੇ ਵਿੱਚ ਘਿਰੀ ਰਹੀ ਹੈ, ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਹਾਲਾਂਕਿ ਕਿਸੇ ਵੀ ਤਰ੍ਹਾਂ ਦੇ ਦੋਸ਼ ਉਹਨਾਂ ਦੇ ਉੱਪਰ ਨਹੀਂ ਲੱਗੇ ਨੇ, ਪਰੰਤੂ ਕਾਰਗੁਜ਼ਾਰੀ ਨੂੰ ਲੈ ਕੇ ਉਹਨਾਂ ਦੇ ਆਪਣੇ ਹੀ ਵਰਕਰਾਂ ਤੇ ਆਗੂਆਂ ਦੇ ਵਿਚਕਾਰ ਹੈ ਜਿਹੜੀ ਉਹ ਤਿੱਖੀ ਜਿਹੜੀ ਉਹ ਨੋਕ-ਝੋਕ ਹੁੰਦੀ ਰਹਿੰਦੀ ਹੈ। ਸੋ ਇਸੇ ਦਾ ਖਮਿਆਜਾ ਕਿ ਹੁਸ਼ਿਆਰਪੁਰ ਦਾ ਹਲਕਾ ਵੀ ਜਿਹੜਾ ਉਹ ਕਾਫੀ ਡਾਊਨ ਗਿਆ ਤੇ ਇੱਥੋਂ ਤੱਕ ਕਿ ਮੰਤਰੀ ਸਾਹਿਬ ਆਪਣੇ ਵਾਰਡ ਚੋਂ ਵੀ ਬੁਰੀ ਤਰ੍ਹਾਂ ਦੇ ਨਾਲ ਹਾਰੇ ਨੇ। ਉੱਥੇ ਜੇਕਰ ਆਪਾਂ ਸ਼ਾਮਚੁਰਾਸੀ ਤੋਂ ਆਪ ਵਿਧਾਇਕ ਡਾਕਟਰ ਰਵਜੋਤ ਹੋਰਾਂ ਦੀ ਗੱਲ ਕਰੀਏ ਤਾਂ ਡਾਕਟਰ ਰਵਜੋਤ ਇੱਕ ਅਜਿਹੀ ਸ਼ਖਸੀਅਤ ਨੇ ਜਿਨ੍ਹਾਂ ਵੱਲੋਂ ਇਕੱਲੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚੋਂ ਆਪਣੇ ਹਲਕੇ ਦੇ ਵਿੱਚੋਂ aam aadmi party ਨੂੰ ਲੀਡ ਦਿੱਤੀ ਗਈ ਹੈ। ਬੇਸ਼ੱਕ ਉਹ ਲੀਡ ਕੋਈ ਜ਼ਿਆਦਾ ਵੱਡੀ ਨਹੀਂ ਹੈ, ਦੋ ਤੋਂ ਢਾਈ ਹਜ਼ਾਰ ਵੋਟਾਂ ਦੇ ਕਰੀਬ ਦੀ ਉਹ ਲੀਡ ਆ, ਪਰੰਤੂ ਇੱਕ ਜ਼ਿਲ੍ਹੇ ਭਰ ਦੀ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚੋਂ ਲੋਕ ਸਭਾ ਦੇ ਜੋ ਹਲਕੇ ਹੁਸ਼ਿਆਰਪੁਰ ਕਨਸਟੀਚੁਐਂਸੀ ਦੇ ਅਧੀਨ ਆਉਂਦੇ ਨੇ, ਵਿਧਾਨ ਸਭਾ ਦੇ ਮਾਫੀ ਚਾਹੁੰਦਾ ਹਲਕੇ ਜੋ ਆਉਂਦੇ ਨੇ, ਜਿਨ੍ਹਾਂ ਵਿੱਚੋਂ ਹੁਸ਼ਿਆਰਪੁਰ ਹੈ, ਦਸੂਹਾ ਹੈ, ਟਾਂਡਾ ਹੈ, ਮੁਕੇਰੀਆਂ, ਤਾਂ ਇਹਨਾਂ ਚਾਰਾਂ ਹਲਕਿਆਂ ਦੇ ਵਿੱਚ aam aadmi party ਦੀ ਹਾਰ ਹੋਈ ਹੈ ਵਿਧਾਨ ਸਭਾ ਹਲਕਿਆਂ ਦੇ ਵਿੱਚ। ਤਾਂ ਸਿਰਫ ਇਕਲੌਤਾ ਹਲਕਾ ਸ਼ਾਮਚੁਰਾਸੀ ਹਲਕਾ ਜਿੱਥੋਂ ਕੋਈ ਡਾਕਟਰ ਰਵਜੋਤ ਵੱਲੋਂ aam aadmi party ਨੂੰ ਲੀਡ ਦਵਾਈ ਗਈ ਹੈ। ਸੋ ਹੁਣ ਬਹੁਤ ਸਾਰੇ ਲੋਕਾਂ ਦੇ ਜ਼ਿਹਨ ਵਿੱਚ ਵੀ ਇਹ ਗੱਲ ਹੈ ਤੇ ਲੋਕ ਆਮ ਤੌਰ ਤੇ ਆਪਾਂ ਚਰਚਾ ਕਰਦੇ ਵੀ ਵੇਖ ਸਕਦੇ ਹਾਂ, ਉਹਨਾਂ ਦਾ ਕਹਿਣਾ ਹੈ ਕਿ ਜੇਕਰ ਮੁੱਖ ਮੰਤਰੀ ਸਾਹਿਬ ਮੰਤਰੀ ਮੰਡਲ ਦੇ ਵਿੱਚ ਫੇਰਬਦਲ ਕਰਦੇ ਨੇ ਤਾਂ ਇਸ ਵਾਰ ਉਹਨਾਂ ਨੂੰ ਹੁਸ਼ਿਆਰਪੁਰ ਤੋਂ ਡਾਕਟਰ ਰਵਜੋਤ ਨੂੰ ਇੱਕ ਮੌਕਾ ਜਿਹੜਾ ਉਹ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਡਾਕਟਰ ਰਵਜੋਤ ਇੱਕ, ਹਾਲਾਂਕਿ ਇਸ ਦਰਮਿਆਨ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਹਰ ਇੱਕ ਵਿਧਾਇਕ ਦਾ ਜਿਹੜਾ ਉਹ ਥੋੜਾ ਬਹੁਤਾ ਵਿਰੋਧ ਹੈ ਉਹ ਜ਼ਰੂਰ ਹੁੰਦਾ ਹੈ, ਚਾਹੇ ਉਹ aam aadmi party ਦੀ ਸਰਕਾਰ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਦੇ ਸਮੇਂ ਦੀ ਗੱਲ ਕਰੀਏ, ਚਾਹੇ ਅਕਾਲੀ ਭਾਜਪਾ ਦੇ ਰਾਜ ਦੀ ਗੱਲ ਕਰੀਏ, ਤਾਂ ਹਰ ਇੱਕ ਮੌਜੂਦਾ ਵਿਧਾਇਕ ਤੇ ਜਿਹੜਾ ਥੋੜਾ ਬਹੁਤਾ ਵਿਰੋਧ ਤਾਂ ਜ਼ਰੂਰ ਹੁੰਦਾ, ਪਰੰਤੂ ਬਾਕੀਆਂ ਦੇ ਨਾਲੋਂ ਡਾਕਟਰ ਰਵਜੋਤ ਕਾਫੀ ਸਿਆਣਪ ਵਾਲੇ ਨੇ, ਕਾਫੀ ਮਿਲਣਸਾਰ ਨੇ। ਜੋ ਉਹਨਾਂ ਦੀ ਹਲੀਮੀ ਹੈ, ਜੋ ਉਹਨਾਂ ਦੇ ਬੋਲਣ ਦਾ ਤੌਰ ਤਰੀਕਾ ਜਾਂ ਢੰਗ ਹੈ, ਉਹ ਹਰ ਇੱਕ ਨੂੰ ਆਪਣੇ ਵੱਲ ਕੀਲ ਲੈਂਦਾ। ਸੋ ਲੋਕਾਂ ਦੀ ਇਹ ਜ਼ੁਬਾਨ ਹੈ ਕਿ ਡਾਕਟਰ ਰਵਜੋਤ ਨੂੰ ਮੁੱਖ ਮੰਤਰੀ ਵੱਲੋਂ ਜ਼ਰੂਰ ਮੌਕਾ ਦੇਣਾ ਚਾਹੀਦਾ ਜੇਕਰ ਕੈਬਨਿਟ ਮੰਤਰੀ ਮੰਡਲ ਦੇ ਵਿੱਚ ਫੇਰਬਦਲ ਹੁੰਦਾ, ਕਿਉਂਕਿ ਇੱਕ ਵਾਰ ਮੁੜ ਤੋਂ ਦੁਹਰਾ ਦਿਆਂ ਕਿ ਡਾਕਟਰ ਰਵਜੋਤ ਵੱਲੋਂ ਇਕਲੌਤੇ ਇੱਕ ਅਜਿਹੇ ਵਿਧਾਇਕ ਨੇ ਜਿਨ੍ਹਾਂ ਵੱਲੋਂ ਆਪਣੇ ਹਲਕੇ ਤੋਂ aam aadmi party ਨੂੰ ਲੋਕ ਸਭਾ ਚੋਣਾਂ ਦੇ ਵਿੱਚ ਲੀਡ ਦਵਾਈ ਗਈ ਹੈ।